ਮੈਂ ਇਹਨਾਂ ਨੂੰ ਸੱਚ ਕਹਿ ਕੇ ਚੱਲਿਆ ਜੇ, ਸਾਚ ਕਹੂੰ ਸੁਣ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜੇ ਪ੍ਰੇਮ ਕਰੋਗੇ ਨਾ ਪਰਮੇਸ਼ਰ ਨੂੰ, ਤੇ ਫਿਰ ਪਰਮੇਸ਼ਰ ਦੇ ਦਰਸ਼ਨ ਲਓਗੇ। ਐਵੇਂ ਨਾ ਕਿਤੇ ਝੂਠ ਦੇ ਵਿੱਚ ਵਿਚਾਰ ਲਿਓ ਕਿ ਜਿਹੜੇ ਬਾਣੇ ਵਾਲੇ ਵਿਹਲੇ ਹੀ ਆ ਜਾਂਦੇ ਨੇ। ਇਹ ਵਿਹਲੇ ਨਹੀਂ, ਇਹ ਸਿਰਫ ਮਹਾਰਾਜ ਨੇ ਤੁਹਾਡੇ ਲਈ, ਤੁਹਾਡਾ ਭਲਾ ਕਰਨ ਲਈ ਬਾਣੇ ਵਾਲੇ ਸਿੰਘ ਤਿਆਰ ਕੀਤੇ ਨੇ। ਕਿਤੇ ਤੁਸੀਂ ਇਹ ਨਾ ਕਿਹੋ ਕਿ ਕਲਗੀਧਰ ਪਾਤਸ਼ਾਹ ਸਾਡੇ ਵਿੱਚ ਆ ਕੇ ਕੋਈ ਗੱਲ ਨਹੀਂ ਕਹਿ ਕੇ ਗਏ। ਇਹ ਤਾਂ ਬਾਣੇ ਦੇ ਰੂਪ ਦੇ ਵਿੱਚ ਤੁਹਾਡੇ ਪਿੰਡਾਂ ਦੇ ਵਿੱਚ ਆ ਕੇ ਪ੍ਰਚਾਰ ਕਰਨ ਡਏ ਨੇ। ਭਾਈ ਬਚ ਲਓ ਮਾੜੇ ਸਮੇਂ ਤੋਂ, ਬੜਾ ਮਾੜਾ ਸਮਾਂ ਆ ਰਿਹਾ ਜੇ। ਮਹਾਰਾਜ ਕਹਿੰਦੇ, ਜਬ ਹਮਰੇ ਦਰਸ਼ਨ ਕੋ ਆਓ, ਬਨ ਸੁਚੇਤ ਤਨ ਸ਼ਸਤਰ ਸਜਾਓ। ਸ਼ਸਤਰ ਸਜਾਣੇ ਕਿਹੜੇ ਨੇ? ਵੱਡੀਆਂ ਕਿਰਪਾਨਾਂ। ਜੇ ਬੀਬੀਓ ਤੁਹਾਡੇ ਕੋਲ 3 ਫੁੱਟ ਦੀ ਕਿਰਪਾਨ ਨਹੀਂ ਨਾ, ਤੁਹਾਡੀਆਂ ਵਾਲੀਆਂ ਖਿੱਚਣ ਵਾਲੇ ਬਥੇਰੇ ਭੱਜੇ ਫਿਰਦੇ ਨੇ। ਜਦੋਂ ਮਰਜ਼ੀ ਤੁਹਾਡੇ ਕੰਨਾਂ ਤੋਂ ਵਾਲੀਆਂ ਖਿੱਚ ਕੇ ਤੁਹਾਡੇ ਮਾਰ ਕੇ ਲੱਤ ਪਰਾਂ ਸੁੱਟ ਜਾਂਦੇ ਨੇ। ਤੇ ਜੇ ਤੁਹਾਡੇ ਤਨ ਦੇ ਵਿੱਚ 3 ਫੁੱਟ ਦੀ ਕਿਰਪਾਨ ਹੋਏਗੀ ਨਾ, ਮੈਨੂੰ ਨਹੀਂ ਲੱਗਦਾ ਤੁਹਾਡੇ ਲਾਗੇ ਦੀ ਕੋਈ ਲੰਘ ਜਾਏਗਾ। ਕਿਉਂ? ਕਿਉਂਕਿ ਕਲਗੀਧਰ ਪਾਤਸ਼ਾਹ ਦੀਆਂ ਧੀਆਂ ਬਣਾਈਆਂ ਮਹਾਰਾਜ ਨੇ। ਤੇ ਤੁਸੀਂ ਫਿਰ ਮਾਫ ਕਰਨਾ, ਮੂੰਹ ਦੇ ਵਿੱਚੋਂ ਗਲਤ ਸ਼ਬਦ ਨਿਕਲਦੇ ਨੇ ਮਹਾਰਾਜ ਦੀ ਹਜ਼ੂਰੀ 'ਚ, ਭੇਡਾਂ ਬਣ ਕੇ ਰਹਿਣਾ ਖੁਸ਼ ਪਸੰਦ ਕਰਦੇ ਹੋ ਤੁਸੀਂ, ਉਹ ਚੰਗੀ ਗੱਲ ਨਹੀਂ। ਤੇ ਦੂਜਾ ਬੀਬੀਆਂ ਨੂੰ ਇੱਕ ਹੋਰ ਬੇਨਤੀ ਹੈ ਜਿਹੜੀ ਅਸੀਂ ਸਾਰੇ ਕਰਦੇ ਹੁੰਦੇ ਆ, ਇੱਕ ਕੰਨਾਂ ਦੇ ਵਿੱਚ ਤੇ ਇੱਕ ਨੱਕ ਦੇ ਵਿੱਚ, ਇਹ ਨੱਥ ਤੇ ਕੰਨ ਨਾ ਵਿੰਨ੍ਹਿਆ ਕਰੋ। ਕਿਉਂ? ਕਿਉਂਕਿ ਇਹ ਗੁਲਾਮੀ ਦੀ ਨਿਸ਼ਾਨੀ ਜੇ। ਮਹਾਰਾਜ ਦਾ ਖਾਲਸਾ ਕਦੀ ਵੀ ਗੁਲਾਮ ਨਹੀਂ ਹੋਇਆ, ਗੁਲਾਮ ਕਰਦਾ ਏ, ਹੁੰਦਾ ਨਹੀਂ ਹੈ। ਤੇ ਜੇ ਤੁਸੀਂ ਗੁਲਾਮ ਬਣ ਕੇ ਰਹਿਣਾ ਨਾ, ਕਿਸੇ ਜਨਮ 'ਚ ਵੀ ਕਲਗੀਧਰ ਪਾਤਸ਼ਾਹ ਦੀਆਂ ਧੀਆਂ ਨਹੀਂ ਬਣੋਗੇ, ਇਹ ਯਾਦ ਰੱਖਿਓ। ਆਪਣੇ ਧੀਆਂ ਨੂੰ ਨਾ, ਛੋਟੀਆਂ ਛੋਟੀਆਂ ਨੂੰ ਕੰਨ ਵਿੰਨ੍ਹ ਦਿੰਦੇ ਹੋ, ਇਹ ਕਿੱਥੋਂ ਦਾ ਰਿਵਾਜ ਆ? ਖਾਲਸੇ ਦਾ ਤੇ ਕੋਈ ਰਿਵਾਜ ਨਹੀਂ ਹੈ। ਖਾਲਸੇ ਨੇ ਤੇ ਰੀਤ ਕਦੀ ਨਹੀਂ ਸ਼ੁਰੂ ਕੀਤੀ ਆਪਣੀਆਂ ਧੀਆਂ ਦੇ ਕੰਨ ਵਿੰਨ੍ਹ ਦੇਣੇ, ਡੰਗਰਾਂ ਤਰ੍ਹਾਂ ਵਿੱਚ ਸੂਏ ਮਾਰ ਦੇਣੇ, ਇਹ ਕਿੱਥੋਂ ਦਾ ਰਿਵਾਜ ਹੈ? ਇਸ ਕਰਕੇ ਯਾਦ ਰੱਖਿਓ, ਜਦੋਂ ਤੱਕ ਸੱਚ ਨਾਲ ਨਹੀਂ ਨਾ ਜੁੜੋਗੀਆਂ, ਤੇ ਇੱਥੇ ਹੀ ਧੱਕੇ ਨੇ, ਇੱਥੇ ਹੀ ਡੰਗਰ ਪਸ਼ੂ ਪੰਛੀ ਆ ਤੁਹਾਡੇ ਕਿੱਲਿਆਂ ਤੇ ਬੱਝੇ ਹੋਏ ਨੇ ਨਾ, ਕਦੀ ਉਹ ਬੱਝ ਜਾਣਗੇ, ਕਦੀ ਆਪਾਂ ਬੱਝ ਜਾਵਾਂਗੇ, ਕਦੀ ਉਹ ਬੱਝ ਜਾਣਗੇ, ਕਦੀ ਆਪਾਂ ਬੱਝ ਜਾਵਾਂਗੇ। ਇਹ ਤੇ ਰੀਤ ਚੱਲੀ ਜਾਣੀ ਹੈ, ਇਹ ਨਹੀਂ ਮੁੱਕਣੀ। ਪਰ ਖਾਲਸਾ ਪ੍ਰਗਟ ਹੋਇਆ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦੇਉ ਮੈਂ ਸਾਰਾ।
ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦੇਉ ਮੈਂ ਸਾਰਾ।
ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦੇਉ ਮੈਂ ਸਾਰਾ। ਮਹਾਰਾਜ ਕਹਿੰਦੇ ਨੇ, ਜਦੋਂ ਵੀ ਨਿਆਰਾ ਹੋ ਗਿਆ ਨਾ, ਜਦੋਂ ਵੀ ਮੇਰਾ ਤੇਜ ਮਤਲਬ ਮੈਂ ਉਹਦੇ ਵਿੱਚ ਬੋਲਾਂਗਾ, ਖਾਲਸੇ ਦੇ ਵਿੱਚ ਮੈਂ ਬੋਲਾਂਗਾ। ਮਹਾਰਾਜ ਇਸ ਸ਼ਰਤ ਲਾ ਕੇ ਕਹਿੰਦੇ ਨੇ ਕਿ ਮੇਰਾ ਰੂਪ ਕੋਈ ਨਹੀਂ ਜੇ, ਪਰ ਜਿਹੜਾ ਬਾਣੇ ਵਾਲਾ ਸਿੰਘ ਹੈ ਨਾ, ਉਹ ਮੇਰਾ ਰੂਪ ਹੈ। ਮਹਾਰਾਜ ਕਹਿੰਦੇ, ਤੇ ਐਵੇਂ ਨਾ ਕਿਤੇ ਮਜ਼ਾਕ ਦੇ ਵਿੱਚ ਬਾਣੇ ਵਾਲੇ ਸਿੰਘਾਂ ਨੂੰ ਗਲਤ ਬੋਲ ਜਾਇਓ। ਮਹਾਰਾਜ ਕਹਿੰਦੇ ਮੇਰੇ ਸਿੰਘ ਨੂੰ ਜਿਹੜਾ ਮਾੜਾ ਬੋਲ ਪਿਆ ਨਾ, ਕਈ ਜਨਮਾਂ ਤੱਕ ਉਹ ਨਰਕਾਂ 'ਚ ਧੱਕੇ ਖਾਏਗਾ, ਕਈ ਜਨਮਾਂ ਤੱਕ, ਇੱਕ ਜਨਮ ਨਹੀਂ, ਕਈ ਜਨਮਾਂ ਤੱਕ ਕੀੜਾ ਬਣ ਕੇ ਰਹੇਗਾ। ਮਹਾਰਾਜ ਕਹਿੰਦੇ ਜਿਹੜਾ ਮੇਰੇ ਖਾਲਸੇ ਬਾਰੇ ਮਾੜਾ ਸੋਚ ਗਿਆ। ਇਸ ਕਰਕੇ ਇਹ ਸਮਾਂ ਜੇ, ਬਚਾ ਲਓ ਆਪਣੇ ਆਪ ਨੂੰ, ਤਿਆਰ ਬਰ ਤਿਆਰ ਹੋ ਜਾਓ। ਆਓ ਬੱਚਿਆਂ ਤੋਂ ਇੱਕ ਕਵਿਸ਼ਰੀ ਸੁਣ ਕੇ ਸਮੇਂ ਦਾ ਆਨੰਦ ਮਾਣੀਏ।